ਕੈਂਸਰ ਨਾਂ ਦੀ ਚੀਜ਼ ਦਾ ਨਾਂ ਨਿਸ਼ਾਨ ਮਿਟਾ ਦੂੰਗਾ ਮੈਂ, ਤੇ ਹੋਇਆ ਵੀ ਐਵੇਂ ਹੀ ਆ। ਮਤਲਬ ਵੀ ਐਂ ਹੱਥ ਤੇ ਸਰੋਂ ਜਮਾਉਣ ਜਿਵੇਂ ਕਹਿੰਦੇ ਪੰਜਾਬੀ 'ਚ ਆਪਣੇ, ਉਹ ਕੰਮ ਹੋਇਆ। ਬਾਹਰ ਤੋਂ ਲੈ ਕੇ ਆਪਣੇ ਇੱਥੇ ਪੰਜਾਬ ਤੱਕਰ ਵੀ, ਬਾਹਰਲੀਆਂ ਸਟੇਟਾਂ ਤੱਕਰ ਵੀ ਲੋਕ ਲੈ ਕੇ ਗਏ ਦਵਾਈ। ਜੇ ਜਾਂ ਮਰਜ਼ੀ ਬੰਦੇ ਦੇ ਕੈਂਸਰ ਹੋਵੇ, ਰਿਪੋਰਟਾਂ ਹੀ ਲੈ ਕੇ ਆਉਣੀਆਂ, ਮਰੀਜ਼ ਨਹੀਂ ਲੈ ਕੇ ਆਉਣਾ। ਮੈਨੂੰ ਫੋਨ ਤੇ ਪੁੱਛਦੇ, ਬਾਬਾ ਜੀ ਮਰੀਜ਼ ਲਿਆਈਏ? ਮਰੀਜ਼ ਤੋਂ ਕੀ ਲੋੜ ਹੈ, ਜਦੋਂ ਆਪਣੇ ਕੋਲੇ ਰਿਪੋਰਟਾਂ ਆ ਗਈਆਂ ਤੇ ਰਿਪੋਰਟਾਂ ਵਿੱਚ ਸਾਰਾ ਕੁਝ ਲਿਖਿਆ ਹੁੰਦਾ ਕਲੀਅਰ ਕੱਟ। ਇੱਕ ਮਹੀਨੇ ਦੇ ਵਿੱਚ 30% ਬੁੜੀ ਠੀਕ ਹੈ। ਰਾਤ ਵੀ ਮੇਰੀ ਗੱਲ ਹੋਈ ਸੀ ਉਹਦੇ ਨਾਲ ਫੋਨ ਤੇ, ਮਾਤਾ ਨਾਲ।
ਇੱਕ ਮਹੀਨੇ 'ਚ ਤੀਜਾ ਹਿੱਸਾ।
ਇੱਕ ਮਹੀਨੇ 'ਚ ਤੀਜਾ ਹਿੱਸਾ। ਕਹਿ ਕਹਿ ਕੈਂਸਰ ਕੋਈ ਵੱਡੀ ਗੱਲ ਨਹੀਂ ਮੇਰੇ ਲਈ। ਮੈਨੂੰ ਤਾਂ ਸਮਝਦੀ ਸ਼ੂਗਰ ਵਾਲਾ ਵੱਡਾ ਲੱਗਦਾ, ਇਹ ਨਹੀਂ ਵੱਡਾ ਲੱਗਦਾ। ਇਹਨੂੰ ਤਾਂ ਮੈਂ ਜੜੋਂ ਐ ਖਤਮ ਕਰਦਾ ਜੇ ਡਾਕਟਰ ਜਵਾਬ ਦਿੰਦੇ ਆ ਮੇਰੇ ਕੋਲੇ। ਪਾਣੀ ਲੰਘਣਾ ਚਾਹੀਦਾ ਬੰਦੇ ਦੇ, ਬਸ ਇਹ ਪਾਣੀ ਲੰਘਣਾ ਚਾਹੀਦਾ ਗਲ ਵਿੱਚ ਦੀ, ਬਾਕੀ ਕੰਮ ਮੇਰਾ।
ਕਹਿੰਦੇ ਨੇ ਪੰਜਾਬ ਦੇ ਜ਼ਿਲ੍ਹਾ ਬਠਿੰਡਾ ਮੁਕਤਸਰ ਰੋਡ ਤੇ ਪਿੰਡ ਦਿਓਣ ਹੈ, ਜਿੱਥੇ ਸਿਰ ਤੋਂ ਪੈਰ ਤੱਕ ਕਿਸੇ ਵੀ ਤਰ੍ਹਾਂ ਦੇ ਰੋਗ ਦਾ, ਕਿਸੇ ਵੀ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਕੀਤਾ ਜਾਂਦਾ ਹੈ। ਜੀ ਹਾਂ, ਜੋ ਤੁਸੀਂ ਜ਼ਿਲ੍ਹਾ ਬਠਿੰਡਾ ਮੁਕਤਸਰ ਰੋਡ ਵਿਖੇ ਆਉਂਦੇ ਹੋ ਤਾਂ ਪਿੰਡ ਦਿਓਣ, ਉੱਥੋਂ ਗੇਟ ਤੋਂ ਪਤਾ ਲੱਗ ਜੂਗਾ। ਉੱਥੋਂ ਪਿੰਡ ਦੇ ਅੰਦਰ ਜੋ ਐਂਟਰ ਕਰੋਗੇ, ਦਾਖਲ ਹੋਵੋਗੇ, ਤਾਂ 250-300 ਮੀਟਰ ਹੀ ਆਉਣਾ ਹੈ, ਤਾਂ ਸੱਜੇ ਪਾਸੇ ਤੁਹਾਨੂੰ ਸੁਖਦੀਪ ਸਿੰਘ ਬਾਬਾ ਦਵਾਖਾਨਾ ਨਜ਼ਰ ਆ ਜਾਊਗਾ। ਜੀ ਹਾਂ, ਇਸ ਦਵਾਖਾਨਾ ਦੇ ਵਿੱਚ ਕੀ ਕੈਂਸਰ, ਕੀ ਨਸ਼ੇ, ਹਰ ਤਰ੍ਹਾਂ ਦੇ ਸਿਰ ਤੋਂ ਲੈ ਕੇ ਪੈਰ ਤੱਕ, ਚਾਹੇ ਔਰਤਾਂ ਗੁਪਤ ਰੋਗ ਨੇ, ਨਸ਼ਾ ਛੁਡਾਉਣ ਦੀ ਦਵਾਈ ਹੈ, ਸ਼ਰਾਬ, ਸ਼ੂਗਰ, ਦਮਾ, ਮਰਦਾਨਾ ਤਾਕਤ, ਸਰਵਾਈਕਲ, ਬਲਗਮ, ਚੰਬਲ ਆਦਿ ਬਿਮਾਰੀਆਂ ਦਾ ਇਲਾਜ ਦੇਸੀ ਦਵਾਈਆਂ ਨਾਲ ਕੀਤਾ ਜਾਂਦਾ ਹੈ। ਜੀ ਹਾਂ, ਹਰ ਤਰ੍ਹਾਂ ਦੀ ਬਿਮਾਰੀ ਦਾ ਇੱਥੇ ਇਲਾਜ ਹੁੰਦਾ ਹੈ। ਤੇ ਜੇਕਰ ਕੈਂਸਰ ਵਰਗੀ ਜਿਹੜੀ ਬਿਮਾਰੀ ਹੈ, ਕੋਹੜ ਹੈ ਜਾਂ ਨਸ਼ੇ ਨੇ, ਇਹਨਾਂ ਦੀ ਗੱਲ ਹੋਵੇ ਤਾਂ ਸ਼ਾਇਦ ਇਹਨਾਂ ਨਾਲੋਂ ਜ਼ਿਆਦਾ ਖਰਾ ਬੰਦਾ ਤੁਹਾਨੂੰ ਪੰਜਾਬ 'ਚ ਕੋਈ ਨਹੀਂ ਮਿਲਣਾ, ਜਿਹੜਾ ਸਾਫ਼ ਕਹਿੰਦਾ ਹੈ, ਕੋਈ ਕੱਟ ਵੱਢ ਨਹੀਂ, ਕੋਈ ਕੁਛ ਨਹੀਂ, ਸਿੰਪਲ ਦੇਸੀ ਦਵਾਈ ਦੇਣੀ ਹੈ ਤੇ ਉਹਦੇ ਨਾਲ ਤੁਹਾਡਾ ਇਲਾਜ ਹੋਣਾ। ਆਓ ਦੇਖਦੇ ਹਾਂ ਕੀ ਕਰਦੇ ਨੇ ਸੁਖਦੀਪ ਸਿੰਘ ਬਾਬਾ ਦਵਾਖਾਨੇ ਵਾਲੇ ਤੇ ਕਿਵੇਂ ਕਰਦੇ ਇਲਾਜ, ਕਰਦੇ ਉਹਨਾਂ ਨਾਲ ਗੱਲਬਾਤ। ਕੈਂਸਰ ਬਾਰੇ ਇੱਕ ਮਿੱਥ ਬਣਿਆ ਹੋਇਆ ਕਿ ਇਹ ਅਜਿਹੀ ਖਤਰਨਾਕ ਬਿਮਾਰੀ ਹੈ ਜਿਹੜੀ ਇਨਸਾਨ ਦੀ ਜ਼ਿੰਦਗੀ ਲੈ ਕੇ ਜਾਂਦੀ ਹੈ, ਲੇਕਿਨ ਪੰਜਾਬ ਦੇ ਜ਼ਿਲ੍ਹਾ ਬਠਿੰਡਾ ਦੇ ਪਿੰਡ ਦਿਓਣ ਵਿਖੇ ਸੁਖਦੀਪ ਸਿੰਘ ਬਾਬਾ ਦਵਾਖਾਨਾ ਸਾਫ਼ ਕਹਿੰਦੇ ਆ ਕਿ ਕਿਸੇ ਵੀ ਤਰ੍ਹਾਂ ਦਾ ਕੈਂਸਰ ਹੋਵੇ, ਇੱਕ ਵਾਰ ਸਾਡੇ ਕੋਲ ਆਓ, ਤੁਹਾਨੂੰ ਕੈਂਸਰ ਮੁਕਤ ਅਸੀਂ ਜ਼ਰੂਰ ਕਰਾਂਗੇ। ਬਾਬਾ ਜੀ, ਕੀ ਇਹ ਗੱਲ ਸੱਚ ਹੈ ਕਿ ਇਨਸਾਨ ਦੇ ਸਰੀਰ 'ਚ ਕੈਂਸਰ ਕਿਤੇ ਹੋਵੇ, ਆਪਾਂ ਉਹਦਾ ਇਲਾਜ ਕਰਦੇ ਹਾਂ?
ਬਿਲਕੁਲ ਜੀ। ਸਾਰੇ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹ ਕਹਿਣਾ ਜੀ, ਪਹਿਲਾਂ ਵੀ ਮੈਂ ਕਿਹਾ ਸੀ ਵੀਡੀਓ ਦੇ ਵਿੱਚ ਵੀ ਜਿਹੜਾ ਆਪਣੇ ਕੋਲੇ ਬੰਦਾ ਆ ਗਿਆ, ਕੈਂਸਰ ਨਾਂ ਦੀ ਚੀਜ਼ ਦਾ ਨਾਂ ਨਿਸ਼ਾਨ ਮਿਟਾ ਦੂੰਗਾ ਮੈਂ, ਤੇ ਹੋਇਆ ਵੀ ਐਵੇਂ ਹੀ ਆ। ਮਤਲਬ ਵੀ ਐਂ ਹੱਥ ਤੇ ਸਰੋਂ ਜਮਾਉਣ ਜਿਵੇਂ ਕਹਿੰਦੇ ਪੰਜਾਬੀ 'ਚ ਆਪਣੇ, ਉਹ ਕੰਮ ਹੋਇਆ। ਬਾਹਰ ਤੋਂ ਲੈ ਕੇ ਆਪਣੇ ਇੱਥੇ ਪੰਜਾਬ ਤੱਕਰ ਵੀ, ਬਾਹਰਲੀਆਂ ਸਟੇਟਾਂ ਤੱਕਰ ਵੀ ਲੋਕ ਲੈ ਕੇ ਗਏ ਦਵਾਈ।
ਤੇ ਜੇ ਜਾਂ ਮਰਜ਼ੀ ਬੰਦੇ ਦੇ ਕੈਂਸਰ ਹੋਵੇ, ਰਿਪੋਰਟਾਂ ਹੀ ਲੈ ਕੇ ਆਉਣੀਆਂ, ਮਰੀਜ਼ ਨਹੀਂ ਲੈ ਕੇ ਆਉਣਾ। ਮੈਨੂੰ ਫੋਨ ਤੇ ਪੁੱਛਦੇ, ਬਾਬਾ ਜੀ ਮਰੀਜ਼ ਲਿਆਈਏ। ਮਰੀਜ਼ ਤੋਂ ਕੀ ਲੋੜ ਆ, ਜਦੋਂ ਆਪਣੇ ਕੋਲੇ ਰਿਪੋਰਟਾਂ ਆ ਗਈਆਂ ਤੇ ਰਿਪੋਰਟਾਂ ਵਿੱਚ ਸਾਰਾ ਕੁਝ ਲਿਖਿਆ ਹੁੰਦਾ ਕਲੀਅਰ ਕੱਟ। ਬਸ ਉਹ ਵੇਖ ਕੇ ਆਪਾਂ ਉਹਦੇ ਹਿਸਾਬ ਨਾਲ ਦਵਾਈ ਦੇ ਦਿੰਦੇ ਹਾਂ। ਜੇ ਕੋਈ ਨਿੱਕੀ ਮੋਟੀ ਸਮੱਸਿਆ, ਉਹ ਆਪਾਂ ਘਰਦਿਆਂ ਤੇ ਦੱਸ ਦਿੰਦੇ ਵੀ ਪੇਟ ਨਾ ਸਾਫ਼ ਹੋਇਆ ਜਾਂ ਬੁਖਾਰ ਚੜ੍ਹ ਗਿਆ ਜਾਂ ਇਦਾਂ ਦੀ ਕੋਈ ਗੱਲਬਾਤ ਹੈ। ਬਾਕੀ ਕਮਜ਼ੋਰੀ ਆਉਣੀ ਆਉਣੀ ਇਸ ਬਿਮਾਰੀ ਨਾਲ, ਠੀਕ ਹੈ ਜੀ, ਮੇਨ ਇਹ।
ਬਾਬਾ ਜੀ, ਕੈਂਸਰ ਆਖਰ ਹੁੰਦਾ ਕਿਵੇਂ ਹੈ? ਇਹ ਪਣਪਦਾ ਕਿਵੇਂ ਹੈ? ਇਹ ਇਨਸਾਨੀ ਸਰੀਰ ਨੂੰ ਅੰਦਰੋਂ ਅੰਦਰੋਂ ਖਾਂਦਾ ਕਿਵੇਂ ਹੈ?
ਇਹ ਜਿਵੇਂ ਜੀ ਆਪਣੇ ਇੱਕ ਕੀੜਾ ਨਹੀਂ ਹੁੰਦਾ, ਇਸ ਤਰ੍ਹਾਂ ਇਹ ਬਲੱਡ ਆ ਜਿਹੜਾ ਹੁੰਦਾ, ਤਾਂ ਇਹ ਵੈਸੇ ਆਪਣੇ ਖਾਣ ਪੀਣ ਤੇ ਹੀ ਆ, ਡਾਕਟਰਾਂ ਦੀ ਜਿਹੜੀ ਸਰਚ ਕੀਤੀ ਆ ਸਾਰੀ। ਤੇ ਇਹ ਜਦੋਂ ਇੱਕ ਖੂਨ ਗੰਦੇ ਦੀ ਗੰਢ ਬਣ ਜਾਂਦੀ ਆ ਬੁੜੀਆਂ ਦੇ ਦੁੱਧ 'ਚ, ਕਿਸੇ ਦੇ ਕਿਤੇ, ਕਿਸੇ ਦੇ ਕਿਤੇ, ਜਾਣੀ ਸਾਰੀ ਬੋਡੀ 'ਚ ਕਿਤੇ ਨਾ ਕਿਤੇ ਹੁੰਦਾ ਹੀ ਆ ਇੱਕ ਥਾਂ। ਇਸ ਕਰਕੇ ਇਹ ਖਾਣ ਪੀਣ ਤੇ ਹੀ ਵੱਡਾ ਇਹ ਪ੍ਰੋਬਲਮ ਆ ਆਪਣੀ ਖਾਣ ਪੀਣ ਤੇ, ਕਿਉਂਕਿ ਆਪਾਂ ਭੋਜਨ ਬਦਲਦੇ ਨਹੀਂ।
ਯਾਨੀ ਜਿਹੜਾ ਐਸਿਡਿਕ ਖਾਣਾ ਹੈ, ਐਸਿਡਿਕ ਖਾਣਾ ਇਹ ਖਰਾਬ ਕਰਦਾ ਹੈ।
ਹਾਂ, ਬਿਲਕੁਲ ਬਿਲਕੁਲ ਕਰਦਾ, ਕਿਉਂਕਿ ਆਪਾਂ ਅੱਜ ਜਿਹੜਾ ਕੋਈ ਖਾ ਰਹੇ ਹਾਂ ਯੂਰੀਆ ਹੀ ਆ ਨਿਰਾ। ਜੇ ਆਪਾਂ ਕਣਕ ਖਾਂਦੇ ਹਾਂ ਤਾਂ ਵੀ, ਜੇ ਆਪਾਂ ਦੁੱਧ ਪੀਂਦੇ ਹਾਂ ਤਾਂ ਵੀ, ਕੋਈ ਵੀ ਚੀਜ਼ ਤੁਸੀਂ ਲੈ ਲਓ ਉਹਦੇ ਵਿੱਚ ਯੂਰੀਆ ਹੀ ਆ ਰਿਹਾ। ਇਹਦੇ ਕਾਰਨ ਕੈਂਸਰ ਦੇ ਘਰ ਘਰ ਇੱਕ ਇੱਕ ਮਰੀਜ਼ ਹੈ। ਮੈਂ ਇਹਨਾਂ ਨੂੰ ਇਹ ਗੱਲ ਕਹੀ ਸੀਗੀ ਵੀ ਕਿਤੇ ਤੁਹਾਨੂੰ ਬੀਕਾਨੇਰ ਜਾਂ ਕਿਸੇ ਹਸਪੀਟਲ ਜਾਂ ਕਿਤੇ ਵੀ ਜਾਣ ਦੀ ਲੋੜ ਨਹੀਂ, ਮੇਰੇ ਕੋਲੇ ਕੋਈ ਥੌਲਾ ਨਹੀਂ। ਕਈ ਕਹਿਣਗੇ ਬਾਬਾ ਜੀ ਥੌਲਾ ਪਾਉਂਦੇ ਹੋ? ਮੈਂ ਕਿਹਾ ਮੈਂ ਕੋਈ ਥੌਲਾ ਨਹੀਂ ਪਾਉਂਦਾ, ਮੈਂ ਦਵਾਈ ਦਿੰਦਾ, ਦਵਾਈ ਨਾਲ ਬੰਦੇ ਨੂੰ ਠੀਕ ਕਰਕੇ ਦਿੰਦਾ। ਇੱਕ ਸ਼ਹਿਰ ਹੈ ਭਰਤਪੁਰ ਰਾਜਸਥਾਨ ਦਾ, ਜੇ ਕਿਸੇ ਨੇ ਮੇਰੇ ਨਾਲ ਗੱਲ ਕਰਾਉਣੀ ਹੋਵੇ ਤਾਂ ਮੈਂ ਕਰਾ ਦੂੰਗਾ ਉਹਨਾਂ ਨਾਲ। ਇੱਕ ਮਹੀਨੇ ਦੇ ਵਿੱਚ 30% ਬੁੜੀ ਠੀਕ ਹੈ। ਰਾਤ ਵੀ ਮੇਰੀ ਗੱਲ ਹੋਈ ਸੀ ਉਹਦੇ ਨਾਲ ਫੋਨ ਤੇ ਮਾਤਾ ਨਾਲ।
ਇੱਕ ਮਹੀਨੇ 'ਚ ਤੀਜਾ ਹਿੱਸਾ, ਕੀ ਬਾਤ ਹੈ।
ਇੱਕ ਮਹੀਨੇ 'ਚ ਤੀਜਾ ਹਿੱਸਾ। ਮਾਤਾ ਦੇ ਪਾਣੀ ਵੀ ਭਰਦਾ ਸੀ, ਉਹ ਕਹਿੰਦੀ ਨਾ ਪਾਣੀ ਭਰਿਆ, ਨਾਲੇ ਮੇਰੇ ਪਿਸ਼ਾਬ ਰਾਹੀਂ ਬਲੱਡ ਆਉਂਦਾ ਸੀ, ਉਹ ਵੀ ਬਾਬਾ ਜੀ ਰੁਕ ਗਿਆ। ਮੈਂ ਰੋਟੀ ਪਾਣੀ ਵੀ ਸਹੀ ਖਾ ਰਹੀ ਹਾਂ ਜਿਹੜਾ ਤੁਸੀਂ ਲਿਖਿਆ। ਮੈਨੂੰ ਦੁਬਾਰੇ ਪੁੱਛਣ ਦੀ ਲੋੜ ਨਹੀਂ ਫੋਨ ਤੇ, ਬਾਬਾ ਜੀ ਆਹ ਖਾ ਲਈਏ, ਆਹ ਖਾ ਲਈਏ। ਜਦੋਂ ਆਪਣਾ ਮੈਨੂ ਬਣਿਆ, ਆਪਾਂ ਉਹ ਪੇਪਰ ਦੇਤਾ ਲਿਖਤੀ ਰੂਪ ਦੇ ਵਿੱਚ, ਤੇ ਫੋਨ ਕਰਨ ਦੀ ਲੋੜ ਹੀ ਨਹੀਂ। ਉਹ ਚੀਜ਼ਾਂ ਹੀ ਦਿਓ ਜਿਹੜੀਆਂ ਆਪਣੀਆਂ ਲਿਖੀਆਂ। ਇਹਦੀ ਤਾਂ ਕੋਈ ਕਹਿ ਕੈਂਸਰ ਕੋਈ ਵੱਡੀ ਗੱਲ ਨਹੀਂ ਮੇਰੇ ਲਈ। ਮੈਨੂੰ ਤਾਂ ਸਮਝਦੀ ਸ਼ੂਗਰ ਵਾਲਾ ਵੱਡਾ ਲੱਗਦਾ, ਇਹ ਨਹੀਂ ਵੱਡਾ ਲੱਗਦਾ। ਇਹਨੂੰ ਤਾਂ ਮੈਂ ਜੜੋਂ ਐ ਖਤਮ ਕਰਦਾ। ਜੇ ਡਾਕਟਰ ਜਵਾਬ ਦਿੰਦੇ ਆ ਮੇਰੇ ਕੋਲੇ, ਜਦੋਂ ਐਂਡ ਤੇ ਆ ਕੇ ਮੇਰੇ ਕੋਲੇ ਆ ਜਾਂਦੇ, ਬਾਬਾ ਜੀ ਡਾਕਟਰ ਇੰਨਾ ਕੁ ਮਹੀਨੇ ਕਹਿੰਦੇ ਆ, 2 ਮਹੀਨੇ ਜਾਂ 3 ਮਹੀਨੇ, ਮੈਂ ਕਹਿੰਦਾ ਕੋਈ ਗੱਲ ਨਹੀਂ, ਲਿਆਓ ਤੁਸੀਂ ਮੇਰੇ ਕੋਲੇ ਰਿਪੋਰਟਾਂ, ਦਵਾਈ ਲੈ ਕੇ ਜਾਓ। ਇੱਕ ਵਾਰਾਂ ਜਿਹਨੇ ਮੇਰੀ ਵੀਡੀਓ ਦੇਖ ਲਈ, ਜਿਹੜਾ ਬੰਦਾ ਆ ਗਿਆ, ਫੋਨ ਕਰਨ ਦੀ ਤੁਹਾਨੂੰ ਲੋੜ ਨਹੀਂ। ਨਾਲੇ ਮੈਂ ਕਹੀ ਜਾਂਦਾ ਵੀ ਬਠਿੰਡੇ ਦੇ ਨਾਲ ਮੁਕਤਸਰ ਰੋਡ ਦੇ ਉੱਤੇ ਪਿੰਡ ਦਿਓਣ ਹੈ, ਠੀਕ ਹੈ ਜੀ। ਆ ਕੇ ਅੱਡੇ ਤੇ ਮੇਰੀ ਦੁਕਾਨ ਹੈ, ਜਦੋਂ ਮਰਜ਼ੀ ਦਿਓਣ ਪਿੰਡ ਬਾਬਾ ਫਰੀਦ ਕਾਲਜ ਕੋਲੇ ਆ ਬਿਲਕੁਲ, ਉਹਦੇ ਨਾਲ ਹੀ ਆਪਣੀ ਦੁਕਾਨ ਹੈ।
ਤੇ ਬਾਬਾ ਜੀ, ਲੋਕ ਤਾਂ ਡਰਦੇ ਆ, ਕਹਿੰਦੇ ਕੀਮੋਥੈਰੇਪੀ ਕਰਾਣੀ ਪੈਣੀ ਆ, ਸਾਡੇ ਤਾਂ ਸਰੀਰ 'ਚ ਸਾੜ ਪੈ ਜਾਂਦਾ ਲੋਕਾਂ ਦੇ।
ਨਹੀਂ ਜੀ, ਉਹ ਜਿਹੜੀ ਕੀਮੋ ਕਰਾਉਂਦੇ ਆ ਉਹਦੇ ਬਾਰੇ ਲੋਕਾਂ ਨੂੰ ਹੁਣ ਪਤਾ ਲੱਗ ਗਿਆ। ਕਿਸੇ ਨੇ 25 ਕਰਾਈਆਂ, ਕਿਸੇ ਨੇ 30, ਮੇਰੇ ਕੋਲੇ ਆ ਕੇ ਦੱਸਦੇ ਆ, ਕੋਈ 40 ਕਰਾਈ ਬੈਠਾ। ਕੀਮੋ ਇਹਦਾ ਹੱਲ ਨਹੀਂ, ਆਪਰੇਸ਼ਨ ਇਹਦਾ ਹੱਲ ਨਹੀਂ। ਜਿਹਨੇ ਆਪਰੇਸ਼ਨ ਕਰਾ ਲਿਆ ਉਹ ਬੰਦੇ ਦੇ ਸਾਰੇ ਸਰੀਰ 'ਚ ਫੈਲ ਗਿਆ 6 ਮਹੀਨਿਆਂ ਬਾਅਦ, ਕਿਸੇ ਦੇ 3 ਮਹੀਨਿਆਂ ਬਾਅਦ। ਹੁਣ ਇੱਕ ਬੱਚਾ ਮੇਰੇ ਕੋਲੇ ਇਦਾਂ ਦਾ 11 ਸਾਲਾਂ ਦਾ, ਜਿਹਨੇ ਬੰਬੇ ਤੋਂ 2 ਆਪਰੇਸ਼ਨ ਕਰਾ ਲਏ, ਤੀਜੇ ਦੀ ਤਿਆਰੀ ਸੀ ਪਰ ਨਹੀਂ ਗਏ, ਉਹ ਮੇਰੇ ਕੋਲੇ ਆ ਗਏ। ਜਦੋਂ ਮੈਂ ਵੇਖਦਾ ਤੇ ਉਹ ਕਹਿੰਦੇ ਜੀ ਤੀਜੀ ਵਾਰ ਸਿਰ ਖੋਲ੍ਹਣਾ। ਮੈਂ ਕਿਹਾ ਨਹੀਂ ਖੋਲ੍ਹਣਾ। ਕਹਿੰਦੇ ਅਸੀਂ ਵੀ ਜਵਾਬ ਦੇਤਾ ਬਾਬਾ।
ਮੈਂ ਕਿਹਾ ਚੰਗੇ ਰਹੋਗੇ, ਬੱਚਾ ਤੁਹਾਡਾ ਬਚਾ ਦੂੰਗਾ।
ਤੇ ਬਾਬਾ ਜੀ, ਆਪਣੇ ਕੋਲ ਕੈਂਸਰ ਦੇ ਮਰੀਜ਼ ਮਰਦ ਹੋਵੇ, ਔਰਤ ਹੋਵੇ, ਭਾਵੇਂ ਬੱਚਾ, ਜਵਾਨ, ਬੁੜਾ ਕੋਈ ਹੋਵੇ?
ਕੋਈ ਵੀ ਹੋਵੇ ਜੀ। ਇੱਕ ਮੇਰੀ ਆ ਵੀ ਪਾਣੀ ਲੰਘਣਾ ਚਾਹੀਦਾ ਬੰਦੇ ਦੇ, ਬਸ ਇਹ ਪਾਣੀ ਲੰਘਣਾ ਚਾਹੀਦਾ ਗਲ ਵਿੱਚ ਦੀ, ਬਾਕੀ ਕੰਮ ਮੇਰਾ।
ਕੀ ਬਾਤ ਹੈ। ਸੋ ਦਰਸ਼ਕੋ, ਹੋਰ ਉਡੀਕ ਕਿਸ ਗੱਲ ਦੀ ਕਰ ਰਹੇ ਹੋ? ਇਹ ਪਾਣੀ ਨਹੀਂ, ਇਹ ਅੰਮ੍ਰਿਤ ਆ। ਜੇਕਰ ਸਿਰ ਤੋਂ ਪੈਰ ਤੱਕ ਸਰੀਰ 'ਚ ਕਿਸੇ ਵੀ ਅੰਗ ਤੇ ਕੈਂਸਰ ਨੇ ਮਾਰ ਮਾਰੀ ਹੈ, ਤਾਂ ਫਿਰ ਤੁਸੀਂ ਆਪਣਾ ਇਲਾਜ ਜ਼ਰੂਰ ਕਰਵਾਓ। ਇੱਕ ਵਾਰ ਪਿੰਡ ਦਿਓਣ ਆ ਕੇ, ਸੁਖਦੀਪ ਸਿੰਘ ਬਾਬਾ ਦਵਾਖਾਨਾ ਆ ਕੇ ਇੱਕ ਮੌਕਾ ਇਹਨੂੰ ਸੇਵਾ ਦਾ ਜ਼ਰੂਰ ਦਿਓ ਤੇ ਆਪਣੀ ਜ਼ਿੰਦਗੀ ਨੂੰ ਫਿਰ ਦੁਬਾਰਾ ਵਧੀਆ ਤਰੀਕੇ ਨਾਲ ਜ਼ਰੂਰ ਜੀਓ। ਸੋ ਦਰਸ਼ਕੋ, ਗੱਲਬਾਤ ਹੋਈ ਹੈ ਸੁਖਦੀਪ ਸਿੰਘ ਬਾਬਾ ਦਵਾਖਾਨਾ ਵਾਲਿਆਂ ਦੇ ਨਾਲ ਤੇ ਸੁਣਿਆ ਤੁਸੀਂ ਕਿ ਕਿਸ ਤਰ੍ਹਾਂ ਚਾਹੇ ਕੈਂਸਰ ਹੈ, ਚਾਹੇ ਨਸ਼ੇ ਨੇ, ਚਾਹੇ ਸਿਰ ਤੋਂ ਪੈਰ ਤੱਕ ਮਰਦ ਹੋਵੇ, ਔਰਤ ਹੋਵੇ, ਕਿਸੇ ਵੀ ਤਰ੍ਹਾਂ ਦੀ ਕੋਈ ਬਿਮਾਰੀ ਹੋਵੇ, ਰੋਗ ਹੋਵੇ, ਤਾਂ ਉਹਦਾ ਇਲਾਜ ਇੱਥੇ ਕੀਤਾ ਜਾਂਦਾ ਹੈ। ਪਰ ਬਸ਼ਰਤੇ ਇੱਥੇ ਜਿਹੜਾ ਰੋਗੀ ਹੈ, ਪੀੜਤ ਹੈ, ਉਹਨੂੰ ਆਪ ਆਉਣਾ ਪਊਗਾ। ਜੋ ਬਾਬਾ ਜੀ ਨੇ ਬਾਰ-ਬਾਰ ਕਿਹਾ ਕਿ ਆਪ ਆਵੇ, ਜੋ ਸਾਫ਼ ਗੱਲ ਹੈ ਪੂਰੀ ਉਹ ਦੱਸੇ, ਸੱਚਾਈ ਦੱਸੇ, ਤਾਂ ਫਿਰ ਉਹਦਾ ਇਲਾਜ ਜ਼ਰੂਰ ਹੋਊਗਾ ਤੇ ਮੁੜ ਆਪਣੀ ਜ਼ਿੰਦਗੀ ਨੂੰ ਸੌਖੇ ਤਰੀਕੇ ਦੇ ਨਾਲ ਸੁਖਾਲੀ ਜ਼ਿੰਦਗੀ ਦਾ ਆਨੰਦ ਆਪ ਰੋਗੀ, ਆਪ ਜਿਹੜਾ ਪੀੜਤ ਹੈ, ਜ਼ਰੂਰ ਮਾਣ ਸਕਦਾ ਹੈ। ਕੈਮਰਾਮੈਨ ਬੱਲੂ ਦੇ ਨਾਲ ਨਵਪ੍ਰੀਤ ਸਿੰਘ ਬੇਦੀ।